ਹੁਣ ਚੁੱਪ ਕਰੋ ਮਾੜਾ ਜਿਹਾ, ਪਲੀਜ਼ ਹੋ ਜਾਣ ਦਿਓ।
ਪਹਿਲਾਂ ਤਾਂ ਉਰੇ ਵਾਲਾ ਤਾਂ ਪੁੱਛ ਲਿਓ। ਅੱਜ ਪਹੁੰਚੇ ਹੋ ਪ੍ਰਧਾਨ ਜੀ, ਖੰਡੇਬਾਦ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਟਰਸਟ ਬਣਾਇਆ ਗਿਆ ਤੇ ਤੁਸੀਂ ਚੈੱਕ ਵੰਡਿਆ ਗਿਆ?
ਇਹ ਤਾਂ ਪਹਿਲੀ ਵਾਰੀ ਮੈਂ ਦੇਖਿਆ ਕਿ ਇੱਕ ਸੱਜਣ ਜਿਸ ਨੇ ਕਮਾਈ ਕੀਤੀ ਹੋਵੇ, ਕਿਰਤ ਕੀਤੀ ਹੋਏ, ਆਪਣੀ ਕਿਰਤ ਦੇ ਵਿੱਚੋਂ ਗਰੀਬਾਂ ਦਾ ਖਿਆਲ ਰੱਖੇ ਤੇ ਅੱਸੀ ਪਿੰਡਾਂ ਦੇ ਵਿੱਚੋਂ ਜਿਹੜੇ ਲੋੜਵੰਦ ਬੀਬੀਆਂ ਹੈਗੀਆਂ, ਜਿਹੜੀਆਂ ਗਰੀਬ ਹੈ, ਉਹਨਾਂ ਨੂੰ ਇਹਨਾਂ ਨੇ ਚੈੱਕ ਦੇਣੇ ਸ਼ੁਰੂ ਕਰ ਦਿੱਤੇ ਆ। ਇਹ ਤਾਂ ਬਹੁਤ ਵੱਡੀ, ਅੰਗਰੇਜ਼ ਕਹਿੰਦੇ ਆ, ਚੈਰਿਟੀ ਵਰਕ ਹੈ ਤੇ ਇਹ ਸਾਰਿਆਂ ਨੂੰ ਕਰਨਾ ਚਾਹੀਦਾ ਤੇ ਬਹੁਤ ਬਹਾਦਰੀ ਤੇ ਵੱਡਾ ਦਿਲ ਕੀਤਾ ਹੈ ਇਹਨਾਂ ਦੇ ਕਾਕਿਆਂ ਨੇ ਵੀ। ਉਹ ਆਸਟ੍ਰੇਲੀਆ ਦੇ ਵਿੱਚ ਹੈਗੇ ਹੈ। ਆਸ ਹਰਦੀਪ ਸਿੰਘ ਆਸਟ੍ਰੇਲੀਆ ਤੋਂ ਆਏ ਹੈ। ਇਹਨਾਂ ਨੇ ਆਪ ਦੇਖਿਆ ਕਿ ਵਾਕਿਆ ਹੀ ਇਹ ਖਾਨਦਾਨ ਲੋਕਾਂ ਦੀ ਪੀੜ ਨੂੰ ਸਮਝਦਾ ਹੈ।
ਇੱਕ ਪੰਜਾਬ ਦੇ ਜਿਹੜੇ ਹਾਲਾਤ ਨੇ ਬਣਦੇ ਜਾ ਰਹੇ, ਜਿਵੇਂ ਹੁਣ ਭਾਨਾ ਸਿੱਧੂ ਆ, ਨੌਜਵਾਨ ਜਿਹੜੇ ਚੰਗੇ ਕੰਮ ਕਰ ਰਹੇ ਨੇ, ਜਿਹੜਾ ਸੁੱਟਿਆ ਜਾ ਰਿਹਾ, ਤੇ ਤਿੰਨ ਪਰਚੇ ਪੈ ਗਏ ਲਗਾਤਾਰ ਉਹਦੇ ਉੱਪਰ।
ਇਹ ਬੜੇ ਅਫਸੋਸ ਦੀ ਗੱਲ ਹੈ ਜੀ। ਮੈਂ ਹੁਣੇ ਇਹ ਲਾਅ ਐਂਡ ਆਰਡਰ ਤੇ ਡੀਜੀਪੀ ਨਾਲ ਗੱਲ ਕੀਤੀ ਹੈ ਕਿ ਸਾਡਾ ਜਿਹੜਾ SANGRUR ਹਲਕਾ ਹੈ, ਇਹ ਬੜਾ ਅਮਨ ਪਸੰਦ ਹਲਕਾ ਹੈਗਾ, ਇਹਦੇ ਵਿੱਚ ਇਹੋ ਜਿਹੀ ਗੜਬੜ ਨਾ ਕਰਾਓ ਤੇ ਉਹਦੇ ਉੱਤੇ ਝੂਠੇ ਪਰਚੇ ਨਾ ਪਵਾਓ ਤੇ ਉਸ ਦੀ ਰਿਹਾਈ ਕਰਾਓ ਇੱਕਦਮ, ਨਹੀਂ ਤਾਂ ਇੱਥੇ ਹਫੜਾ ਦਫੜੀ ਸਾਰੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਫੈਲ ਜੂਗੀ।
ਕੱਲ੍ਹ ਦਾ ਵੱਡਾ ਇਕੱਠ ਰੱਖਿਆ ਜੀ ਉਸੇ ਸੰਬੰਧ ਚ ਕੋਟ ਦੋਨੇ ਪਿੰਡ ਚ, ਕੀ ਤੁਸੀਂ?
ਇੱਕ ਪੰਜਾਬ ਸਰ
ਹਾਂ, ਮੈਂ ਜਾ ਰਿਹਾ ਜੀ, ਮੈਂ ਜਾ।
ਇੱਕ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਤੇ ਦੋਸ਼ ਲਾਇਆ ਜਾ ਰਿਹਾ ਵੀ ਚ- ਪੰਜਾਬ ਦੀਆਂ ਝਾਕੀਆਂ ਨਾਲ ਵਿਤਕਰਾ ਕੀਤਾ ਗਿਆ। ਉਹਦੇ ਸੰਬੰਧ ਚ ਉਹ ਪੰਜਾਬ ਦੇ ਹਰ ਹਲਕੇ ਦੇ ਵਿੱਚ ਲੈ ਕੇ ਜਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਦੇ ਵਿੱਚ ਦੇਖੋ, ਮੋਦੀ ਸਾਹਿਬ ਪ੍ਰਾਈਮ ਮਿਨਿਸਟਰ ਨੇ ਤੇ ਜਿੰਨੀਆਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀ ਹਵਾਈ ਜਹਾਜ਼ ਬਣਾ ਰਹੀਆਂ ਜਾਂ ਹੋਰ ਕੁਛ, ਏਅਰਬਸ ਜਾਂ ਬੋਇੰਗ, ਉਹ ਸਾਰੇ ਗੁਜਰਾਤ ਦੇ ਵਿੱਚ ਲੈ ਕੇ ਜਾ ਰਹੇ ਹੈ। ਸਾਨੂੰ ਕਹਿੰਦੇ ਆ ਕਿ ਇਹ ਬਾਰਡਰ ਸਟੇਟ ਹੈ, ਪਰ ਗੁਜਰਾਤ ਵੀ ਤਾਂ ਬਾਰਡਰ ਸਟੇਟ ਹੈ। ਪਰ ਮੋਦੀ ਸਾਹਿਬ ਨੂੰ ਐ ਨਹੀਂ ਕਰਨਾ ਚਾਹੀਦਾ ਕਿ ਸਾਰਾ ਜਿੰਨਾ ਵੀ ਖਜ਼ਾਨਾ ਹੈ ਆਪਣੇ ਸੂਬੇ ਦੇ ਵਿੱਚ, ਉਹ ਇੰਡੀਆ ਦੇ ਪ੍ਰਾਈਮ ਮਿਨਿਸਟਰ ਹੈ, ਉਹ ਗੁਜਰਾਤ ਦੇ ਪ੍ਰਾਈਮ ਮਿਨਿਸਟਰ ਨਹੀਂ ਰਹੇ। ਸੋ ਜਿਹੜਾ ਇਹ ਬੇਇਨਸਾਫੀ ਪੰਜਾਬ ਦੇ ਨਾਲ ਹੋ ਰਹੀ ਹੈ, ਸਾਡਾ ਬਾਰਡਰ ਨਹੀਂ ਖੋਲ੍ਹਦੇ ਪਾਕਿਸਤਾਨ ਦੇ ਨਾਲ। ਜੇ ਪਾਕਿਸਤਾਨ ਦਾ ਬਾਰਡਰ ਖੁੱਲ੍ਹ ਜੇ, ਜਿੰਨੇ ਵੀ ਗਰੀਬ ਆਦਮੀ ਹੈ ਇਹ ਕੰਮ ਤੇ ਲੱਗਣਗੇ ਤੇ ਇਹ ਮੁੰਡੇ ਸਾਡੇ ਬੇਰੁਜ਼ਗਾਰ ਨੇ, ਉਹ ਟਰੱਕਾਂ ਦੇ ਉੱਤੇ ਲੱਗਣਗੇ, ਟਰਾਂਸਪੋਰਟ ਦੇ ਉੱਤੇ ਲੱਗਣਗੇ। ਜਿਹੜੇ ਸਾਡੇ ਜ਼ਿਮੀਂਦਾਰ ਹੈ ਉਹਨਾਂ ਦੀ ਜਿੰਸ ਬਹੁਤ ਅੱਛੀ ਤਰੀਕੇ ਦੇ ਨਾਲ ਹੋਰ ਭਾਅ 'ਤੇ ਵਿਕੂਗੀ ਤੇ ਜਿਹੜਾ ਖੇਤ ਮਜ਼ਦੂਰ ਹੈ ਉਹ ਵੀ ਖੱਟੀ ਕਰੂਗਾ। ਸੋ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ। ਸਾਨੂੰ ਕਹਿੰਦੇ ਹੈ ਕਿ ਪਾਕਿਸਤਾਨ ਤੋਂ ਦਹਿਸ਼ਤਗਰਦੀ ਆਊਗੀ, ਪਰ ਮੇਰਾ ਕਹਿਣ ਦਾ ਮਤਲਬ ਹੈ ਕਿ ਉੱਨੀ ਸੌ ਬਾਹਠ ਦੇ ਵਿੱਚ ਇੰਡੀਆ ਨੇ ਚਾਲੀ ਹਜ਼ਾਰ ਸਕੁਅਰ ਕਿਲੋਮੀਟਰ ਸਾਡੇ ਲਦਾਖ ਦਾ ਚੀਨ ਨੂੰ ਲਟਾਤਾ। ਦੋ ਹਜ਼ਾਰ ਵੀਹ ਦੇ ਵਿੱਚ ਤੇ ਦੋ ਹਜ਼ਾਰ ਬਾਈ ਦੇ ਵਿੱਚ ਚੌਦਾਂ ਹਜ਼ਾਰ ਕਿਲੋਮੀਟਰ ਹੋਰ ਲਦਾਖ ਦਾ ਚੀਨ ਨੂੰ ਲਟਾਤਾ। ਤੇ ਜੇ ਚੀਨ ਦੇ ਨਾਲ ਵਪਾਰ ਹੋ ਰਿਹਾ ਹੈ ਤੇ ਫਿਰ ਇੱਥੇ ਕੀ ਡਰ ਹੈ? ਜਿਸ ਮੁਲਕ ਨੇ ਇੰਡੀਆ ਦਾ ਇੰਨਾ ਹਲਕਾ ਨੱਪ ਲਿਆ ਤੇ ਅਜੇ ਵੀ ਉਹਦੀਆਂ ਫੌਜਾਂ ਲੱਗੀਆਂ ਹੋਈਆਂ, ਤੇ ਇੱਥੇ ਫਿਰ ਬਾਰਡਰ ਕਿਉਂ ਨਹੀਂ ਖੁੱਲ ਸਕਦਾ?
ਲੋਕ ਸਭਾ ਚੋਣਾਂ ਇਕੱਲਿਆਂ ਲੜੋਗੇ ਜਾਂ ਕਿਸੇ ਨਾਲ ਕੋਈ ਕੰਪਰੋਮਾਈਜ਼?
ਉਹ ਜਿਵੇਂ ਤੁਸੀਂ ਸਲਾਹ ਦਿਓਗੇ ਪ੍ਰੈਸ ਵਾਲੇ, ਉਸ ਤਰ੍ਹਾਂ ਕਰੀ ਚੱਲਾਂਗੇ।
ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਜੀ, ਪਹਿਲਾਂ ਅਕਾਲੀ ਦਲ ਦੇ ਵਿੱਚ ਵੀ ਕੋਈ ਇਨਸਾਫ ਨਹੀਂ ਮਿਲਿਆ, ਕਾਂਗਰਸ ਦੇ ਇਹ ਵੀ ਕਹਿ ਕੇ ਸੱਤਾ ਦੇ ਵਿੱਚ ਆਏ ਸੀ। ਅੱਜ ਇਹਨਾਂ ਦਾ ਖੁਦ ਦਾ ਵਿਧਾਇਕ ਹੈ ਜਿਹੜਾ ਕੁੰਵਰ ਵਿਜੇ ਪ੍ਰਤਾਪ, ਲਗਾਤਾਰ ਇਹਨਾਂ ਤੇ ਸਵਾਲ ਚੁੱਕ ਰਿਹਾ ਹੈਗਾ, ਪਰ ਅਜੇ ਤੱਕ ਇਨਸਾਫ ਨਹੀਂ ਮਿਲਿਆ।
ਜਿੱਥੇ ਸਰਕਾਰਾਂ ਦਾ ਕਸੂਰ ਹੈ ਜੀ, ਉੱਥੇ ਪਬਲਿਕ ਦਾ ਵੀ ਕਸੂਰ ਮੰਨਿਆ ਜਾ ਸਕਦਾ ਹੈ, ਕਿਉਂ ਕਰਕੇ ਲੋਕ ਸਰਕਾਰਾਂ ਬਣਾਉਂਦੇ ਆ। ਜੇ ਲੋਕ ਨਹੀਂ ਚਾਹੁੰਦੇ ਕਿ ਗੁਰੂ ਗ੍ਰੰਥ ਸਾਹਿਬ ਤੇ ਧਰਮ ਦੀ ਇੱਜ਼ਤ ਹੋਵੇ, ਤੇ ਜਿਹੜੀ ਸਰਕਾਰ ਬਣਾਉਂਦੀ ਹੈ, ਬਣਾਉਂਦੇ ਆ ਉਹ ਉਹ ਫਿਰ ਕਿਵੇਂ ਇਹ ਇੱਜ਼ਤ ਕਰੂਗੀ? ਵੋਟਾਂ ਤਾਂ ਆਪਾਂ ਨੇ ਆਪ ਪਾਈਆਂ, ਸੋਚ ਕੇ ਪਾਈਆਂ। ਬਾਨਵੇਂ ਐਮ ਐਲ ਏ ਦਿੱਤੇ ਆਮ ਆਦਮੀ ਪਾਰਟੀ ਨੂੰ। ਤਾਂ ਇਹ ਚੀਫ ਮਿਨਿਸਟਰ ਸਾਹਿਬ ਦਾ ਜ਼ਿਲ੍ਹਾ ਹੈਗਾ ਤੇ ਇੱਥੇ ਇੰਨੀ ਤੰਗੀ ਆ ਰਹੀ ਹੈ। ਤੇ ਭਾਨੇ ਸਿੱਧੂ ਦੀ ਗੱਲ ਤੁਸੀਂ ਕੀਤੀ ਹੈ, ਇਹ ਅਮਨ ਪਸੰਦ ਇਲਾਕਾ ਹੈਗਾ, ਇਹਦੇ 'ਚ ਕਿਉਂ ਰੌਲਾ ਪਵਾ ਰਹੇ ਆ? ਉਹਨੂੰ ਫੜ ਕੇ ਉੱਥੇ ਮੁਜ਼ਾਹਰੇ ਹੋਣਗੇ, ਸਾਰਾ ਕਾਨੂੰਨ ਟੁੱਟੂਗਾ, ਸਾਰਾ ਕੁਝ ਹੋਊਗਾ। ਉਹਨੂੰ ਰਿਹਾ ਕਰ ਦੇਣ ਤੇ ਇਹ ਜਿਹੜੀ ਕੋਈ ਗਲਤੀ ਹੈਗੀ ਹੈ, ਮੈਂ ਮੈਂਬਰ ਪਾਰਲੀਮੈਂਟ ਹੈ, ਮੈਂ ਆਪ ਸੁਲਝਾ ਲੂੰਗਾ। ਜੇ ਭਾਨੇ ਸਿੱਧੂ ਨੇ ਕੋਈ ਗਲਤੀ ਕੀਤੀ ਹੈ, ਮੈਨੂੰ ਦੱਸਣ ਤੇ ਮੈਂ ਉਹਨੂੰ ਠੀਕ ਕਰ ਲੂੰਗਾ, ਪਰ ਉਹਨੂੰ ਐ ਤੰਗ ਕਰਕੇ ਕੀ ਫਾਇਦਾ? ਹਜ਼ਾਰਾਂ ਲੋਕਾਂ ਨੇ ਕੱਲ ਪਹੁੰਚ ਜਾਣਾ ਉੱਥੇ।
ਕਿ ਨੌਜਵਾਨ ਭਾਨਾ ਸਿੱਧੂ ਜਿਹੜਾ ਲੱਖਾਂ ਰੁਪਏ ਦੀ ਸੋਸ਼ਲ ਮੀਡੀਆ ਤੋਂ ਕਮਾਈ ਕਰਦਾ, ਜਿਵੇਂ ਕਹਿੰਦੇ ਆ ਦਸ ਹਜ਼ਾਰ ਰੁਪਈਆ ਮੰਗ ਲਿਆ, ਚੈਨੀ ਚੋਰੀ ਕਰ ਲਈ, ਕੀ ਅਜਿਹਾ ਕੁਝ ਕਰ ਸਕਦੇ?
ਇਹ ਤਾਂ ਬਕਵਾਸ ਹੈ ਜੀ, ਇਹ ਬਕਵਾਸ। ਹੁਣ ਚੈਨੀ, ਉਹ ਚੈਨੀ ਥੋੜੀ ਚੋਰੀ ਕਰ ਲੂਗਾ ਜੀ। ਹਾਂ,
ਪੰਜਾਬ ਸਰਕਾਰ ਦੀ ਹੁਣ ਤੱਕ ਦੀ ਕਾਰਗੁਜ਼ਾਰੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਾਰਜਕਾਰੀ ਇਹ ਠੀਕ ਨਹੀਂ ਜੀ। ਇਹ ਗਰੀਬੀ ਬਹੁਤ ਹੈ ਪਿੰਡਾਂ ਦੇ ਵਿੱਚ ਤੇ ਗਰੀਬਾਂ ਨੂੰ ਆਪਣੇ ਹੱਕ ਨਹੀਂ ਮਿਲ ਰਹੇ। ਬੇਰੁਜ਼ਗਾਰੀ ਬਹੁਤ ਹੈ, ਜਿਹੜੀ ਆਮ ਪਾਰਟੀ ਨੇ ਵੀ ਵਾਅਦੇ ਕੀਤੇ ਸੀਗੇ, ਮੋਦੀ ਸਾਹਿਬ ਨੇ ਵੀ ਵਾਅਦੇ ਕੀਤੇ ਸੀਗੇ, ਪਰ ਉਹ ਬੇਰੁਜ਼ਗਾਰੀ ਦਾ ਵਾਅਦਾ ਨਾ ਮੋਦੀ ਸਾਹਿਬ ਨੇ ਪੂਰਾ ਕੀਤਾ, ਨਾ ਆਮ ਪਾਰਟੀ ਨੇ ਪੂਰਾ ਕੀਤਾ ਹੈਗਾ।
ਮਾਨ ਸਾਹਿਬ, ਇੱਕ ਛੱਬੀ ਜਨਵਰੀ ਤੇ ਘਰੇਲੂ ਅਨਾਉਂਸਮੈਂਟ ਕੀਤੀ ਹੈ, ਜਿਵੇਂ ਤੁਸੀਂ ਵੀ ਬੋਲ ਰਹੇ ਸੀ, ਭਗਵੰਤ ਮਾਨ ਨੇ ਕਿ ਬੱਚਾ ਹੋਣਾ ਮਾਰਚ ਦੇ ਦਿਨ, ਕੀ ਇਦਾਂ ਦੇ ਜਿਹੜਾ ਇੱਕ ਪ੍ਰੋਗਰਾਮ ਦੇ ਵਿੱਚ ਇੱਕ ਘਰੇਲੂ ਜਿਹੜੀ ਅਨਾਉਂਸਮੈਂਟ ਕਰਨਾ ਜ਼ਰੂਰੀ ਹੈਗੀ?
ਕੀ ਜੀ?
ਇੱਕ ਭਗਵੰਤ ਮਾਨ ਨੇ ਛੱਬੀ ਜਨਵਰੀ ਵਾਲੇ ਦਿਨ ਇੱਕ ਪਰਿਵਾਰਕ ਅਨਾਉਂਸਮੈਂਟ ਕੀਤੀ ਹੈ ਵੀ ਬੱਚਾ ਹੋਣਾ ਉਹਨਾਂ ਦੇ ਘਰ।
ਉਹਨੇ ਦੱਸਿਆ ਸੀ ਨਾ।
ਉਹ ਜੀ ਫਿਰ ਇਹ ਜੇ ਇੱਥੇ ਹੋ ਗਿਆ, ਮੈਂ ਫਸ ਜਾਊਂਗਾ, ਕਿਉਂ ਕਰਕੇ ਇੱਥੇ ਤਾਂ ਇੰਤਜ਼ਾਮ ਹੀ ਹੈ ਨਹੀਂ ਡਾਕਟਰਾਂ ਦਾ।
ਜਿੰਨੇ ਵੀ ਹਸਪੀਟਲ ਹੈਗੇ ਆ, ਉਹਨਾਂ ਦੇ ਵਿੱਚ ਡਾਕਟਰ ਤੇ ਨਰਸਿਸ ਨਹੀਂ ਹੋ ਹੈਗੀਆਂ। ਜੇ ਮੇਰੇ SANGRUR, ਮਲੇਰਕੋਟਲੇ ਤੇ ਬਰਨਾਲੇ ਦੇ ਹਲਕੇ ਦੇ ਵਿੱਚ ਬੱਚਾ ਪੈਦਾ ਹੋਇਆ ਤੇ ਉੱਥੇ ਇੰਤਜ਼ਾਮ ਪੂਰਾ ਨਾ ਹੋ ਸਕਿਆ, ਬੇਸ਼ਰਮੀ ਤਾਂ ਫਿਰ ਐਮਪੀ ਨੂੰ ਝੱਲਣੀ ਪੈਣੀ ਹੈ ਕਿ ਇਹਨੇ ਕਿਉਂ ਨਹੀਂ ਇੰਤਜ਼ਾਮ ਕਰਾਏ ਹੈਗੇ। ਹੈਂ।
ਧੰਨਵਾਦ ਜੀ।
ਤੇ ਗੁਰਦੇਵ ਸਿੰਘ ਕੌਂਕੇ ਦੀ ਰਿਪੋਰਟ ਬਾਰੇ ਕੀ ਕਹੋਗੇ ਜੀ? ਕੀ ਹੋਣਾ ਚਾਹੀਦਾ ਹੋਰ ਜਾ ਰਿਹਾ ਉਹਦੇ ਵਿੱਚ?
ਉਹ ਤਾਂ ਜੀ ਇਹ ਅਸੀਂ ਗਏ ਸੀਗੇ, ਬਾਦਲ ਸਾਹਿਬ ਜਦੋਂ ਚੀਫ ਮਿਨਿਸਟਰ ਸੀਗੇ, ਜਨਰਲ ਨਰਿੰਦਰ ਸਿੰਘ ਤੇ ਮੈਂ, ਤੇ ਫਿਰ ਅਸੀਂ ਰਿਪੋਰਟ ਤਿਵਾੜੀ ਤੋਂ ਕਰਵਾਈ ਸੀਗੀ, ਪਰ ਉਹਦੇ ਉੱਤੇ ਕਿਸੇ ਨੇ ਵੀ ਅਸਰ ਨਹੀਂ ਕੀਤਾ। ਨਾ ਤਾਂ ਕਿਸੇ ਅਕਾਲ ਤਖਤ ਦੇ ਜਥੇਦਾਰ ਨੇ ਬਿਆਨ ਕੀਤਾ, ਨਾ ਬਾਦਲ ਦਲ ਨੇ, ਨਾ CONGRESS ਨੇ, ਨਾ ਹੁਣ ਉਹ ਵਿੱਚੇ ਰੋਲ ਤਾਂ ਕੌਂਕੇ ਦੀ ਜਿਹੜੀ ਸ਼ਹਾਦਤ ਹੋਈ ਹੈ। ਬਹੁਤ ਅਫਸੋਸ ਦੀ ਗੱਲ ਹੈ। ਤੇ ਉਸ ਨੂੰ ਪੁਲਿਸ ਨੇ ਘੋਟਣਾ, ਐਸ ਐਸ ਪੀ ਸੀਗਾ, ਇੱਕ ਇੱਕ ਅੰਗ ਕਟਵਾ ਕੇ ਫਿਰ ਪਲਾਸਟਿਕ ਦੀ ਬੋਰੀ ਜਿਹਦੇ ਵਿੱਚ ਖਾਦ ਆਉਂਦੀ ਹੈ, ਤਿੰਨ ਬੋਰੀਆਂ ਦੇ ਵਿੱਚ ਉਹਦੇ ਟੋਟੇ ਟੋਟੇ ਕਰਕੇ ਸਿੱਟੇ। ਫਿਰ ਸਤਲੁਜ ਦਰਿਆ ਦੇ ਵਿੱਚ ਬੇੜੀ 'ਚ ਪਾ ਕੇ ਤੇ ਜਿੱਥੇ ਪਾਣੀ ਗਹਿਰਾ ਸੀਗਾ ਫਿਰ ਉਹ ਜਿਹੜੀਆਂ ਬੋਰੀਆਂ ਸੀ ਉਲਟਾਉਂਦੀਆਂ ਮੱਛੀਆਂ ਨੂੰ। ਬੇਰਹਿਮੀ ਦੇ ਨਾਲ ਇਹ ਕਤਲ ਹੋਇਆ ਹੈਗਾ ਤੇ ਇਹਦਾ ਅਸਰ ਜ਼ਰੂਰ ਹੋਣਾ ਚਾਹੀਦਾ। ਤੇ ਦੋ ਹਜ਼ਾਰ ਦੇ ਵਿੱਚ ਜਦੋਂ ਪ੍ਰੈਜ਼ੀਡੈਂਟ ਕਲਿੰਟਨ ਅਮਰੀਕਾ ਦੇ ਆਏ ਸੀਗੇ, ਕਸ਼ਮੀਰ ਦੇ ਵਿੱਚ ਤਰਤਾਲੀ ਸਿੱਖ ਫੌਜ ਨੇ ਮਾਰਤੇ ਸੀਗੇ, ਉਹਦਾ ਵੀ ਅਜੇ ਤੱਕ ਕੋਈ ਨਤੀਜਾ ਨਹੀਂ ਨਿਕਲਿਆ ਹੈਗਾ, ਜਿਹੜੇ ਤਰਤਾਲੀ ਸਿੱਖ ਦੋ ਹਜ਼ਾਰ ਦੇ ਵਿੱਚ, ਜਦ ਕਿ ਪ੍ਰੈਜ਼ੀਡੈਂਟ ਕਲਿੰਟਨ ਦਾ ਜਿਹੜਾ ਵੱਡਾ ਅਫਸਰ ਸੀ ਉਹਨੇ ਕਿਤਾਬ ਦੇ ਵਿੱਚ ਵੀ ਲਿਖਿਆ ਕਿ ਸਾਡੇ ਜਾਣ ਦੇ ਉੱਤੇ ਸਿੱਖਾਂ ਦੇ ਕਤਲ ਕੀਤੇ ਗਏ ਹੈ, ਤੇ ਸਾਨੂੰ ਇੰਡੀਆ ਦਿਖਾਉਣਾ ਚਾਹੁੰਦਾ ਸੀਗਾ ਕਿ ਇੱਥੇ ਕੋਈ ਵੀ ਸੁਰੱਖਿਅਤ ਨਹੀਂ ਹੈ, ਕਿ ਸਿਰਫ ਮੁਸਲਮਾਨ ਦਾ ਨਾਂ ਨਾ ਲਵੋ ਜਾਂ ਪੰਡਤਾਂ ਦਾ ਨਾਂ ਨਾ ਲਵੋ, ਇਹ ਸਿੱਖਾਂ ਨੂੰ ਵੀ ਇਹ ਇੱਥੇ ਬਹੁਤ ਖਤਰਾ ਹੈ, ਜਦ ਕਿ ਫੌਜ ਤੋਂ ਉਹ ਸਿੱਖ ਚਿੱਟੀ ਸਿੰਘਪੁਰੇ ਦੇ ਮਰਵਾਏ ਗਏ ਸੀਗੇ।
ਜਿੱਦਾਂ ਦੇ ਹਾਲਾਤ ਚੱਲ ਰਹੇ ਆ, ਉਸ ਤੋਂ ਲੱਗ ਰਿਹਾ ਜੀ ਵੀ ਇਹ ਉਹਨਾਂ ਦੇ ਕਾਤਲਾਂ ਨੂੰ ਸਜ਼ਾ ਮਿਲ ਜੂਗੀ?
ਕਿਹਨੂੰ?
ਜਾਂ ਕੌਂਕੇ ਦੇ ਜਿਹੜੇ ਕਾਤਲ ਨੇ।
ਜਥੇਦਾਰ ਕੌਂਕੇ ਦੇ ਜੀ।
ਜਥੇਦਾਰ ਕੌਂਕੇ ਦੇ ਕਤਲ।
ਇਹ ਤਾਂ ਜੀ ਜੇ ਤੁਸੀਂ ਕੋਈ ਸਵਾਦ ਦੀ ਸਰਕਾਰ ਪੈਦਾ ਕਰੋਗੇ ਫੇਰ ਹੀ ਹੋਊਗਾ। ਹੁਣ
ਠੀਕ, thank you ਜੀ,
ਮੌਜੂ- ਮੌਜੂਦਾ
ਧੰਨਵਾਦ।
thank you ਜੀ।
ਹਾਲਾਤ ਦੇ ਵਿੱਚ ਪੰਜਾਬ ਵਾਸੀਆਂ ਦੇ ਨਾਲ ਕੋਈ ਸੰਦੇਸ਼ ਮੌਜੂਦਾ ਹ- ਪਰਿਸਥਿਤੀਆਂ ਦੇ ਵਿੱਚ?
ਇਹ ਸਾਰਿਆਂ ਨੂੰ ਹੌਸਲੇ ਬੁਲੰਦ ਰੱਖਣੇ ਚਾਹੀਦੇ ਹੈ। ਬਾਰਾਂ ਤਰੀਕ ਨੂੰ ਫਤਿਹਗੜ੍ਹ ਸਾਹਿਬ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਮਨਾਇਆ ਜਾਂਦਾ, ਤੇ ਮੈਂ ਕਹਿੰਦਾ ਕਿ ਜਿਵੇਂ ਅਯੋਧਿਆ ਦੇ ਵਿੱਚ ਹਿੰਦੂਆਂ ਨੇ ਇਕੱਠ ਕੀਤਾ ਹੈ, ਉਸੇ ਤਰ੍ਹਾਂ ਸਿੱਖਾਂ ਨੂੰ ਬਾਰਾਂ ਤਰੀਕ ਨੂੰ ਫਤਿਹਗੜ੍ਹ ਸਾਹਿਬ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਨਮ ਦਿਨ ਦੇ ਉੱਤੇ ਇਕੱਠ ਕਰਨਾ ਚਾਹੀਦਾ ਤੇ ਉੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਆਉਣਾ ਚਾਹੀਦਾ।
ਬਹੁਤ ਹੋ ਗਿਆ ਜੀ, ਇੰਨਾ ਲਿਖਾਂਗੇ ਵੀ।
ਧੰਨਵਾਦ ਜੀ।